ਮਾਓ ਮੇਰੀਓ, ਤੁਸੀਂ ਦੱਬਤਾ ਝਾੜੂ, ਹੋ ਤੁਸੀਂ ਚੱਕਦਾ ਝਾੜੂ, ਝਾੜੂ ਝਾੜੂ ਕਰੀ ਆਈਆਂ। ਉਹ ਅਸੀਂ ਬੱਸਾਂ ਵੀ ਫ੍ਰੀ ਕਰਤੀਆਂ। ਉਹ ਸਾਡੇ ਵਾਰੀ ਤੀਹ ਕਿਲੋ ਕਣਕ ਆਉਂਦੀ ਸੀ, ਉਹ ਅੱਜ ਇਹਨਾਂ ਨੇ ਪੰਜ ਕਿਲੋ ਕਰਤੀ। ਤੁਸੀਂ ਸਾਡਾ ਸਾਨੂੰ ਤੁਸੀਂ ਫੇਲ ਕਰਕੇ ਰੱਖਤਾ। ਉਹ ਹੁਣ ਸਾੜ ਦਿਓ ਝਾੜੂ, ਖਿਲਾਰ ਦਿਓ ਝਾੜੂ, ਟੰਗ ਦਿਓ ਝਾੜੂ, ਹੁਣ ਟੰਗ ਦਿਓ ਝਾੜੂ। ਹੱਥ ਖੜੇ ਕਰੋ, ਹੱਥ ਖੜੇ ਕਰੋ। ਰਾਜਾ ਵੜਿੰਗ ਜੀ, ਤੁਹਾਨੂੰ ਮੈਂ ਤਿੰਨਾਂ ਗੱਲਾਂ ਦਾ ਜਵਾਬ ਦਿੰਨਾ। ਪਹਿਲਾ, ਜਿਹੜਾ ਤੁਸੀਂ ਕਿਹਾ ਕਿ ਤੀਹ ਕਿਲੋ ਕਣਕ ਹੁੰਦੀ ਸੀ ਤੁਹਾਡੇ ਵਾਰੀ, ਪਰ ਤੁਹਾਡੀ ਸਰਕਾਰ ਵਿੱਚ ਵੀ ਲੋਕਾਂ ਕੋਲੇ ਗਰੀਬੀ ਸੀਗੀ। ਤੀਹ ਕਿਲੋ ਕਣਕ ਨਾਲ ਗੁਜ਼ਾਰੇ ਕਦੇ ਨਹੀਂ ਹੋ ਸਕਦੇ। ਲੋਕੋ, ਤੁਹਾਨੂੰ ਇਹ ਕੀੜਿਆਂ ਦਾ ਭੌਣ ਮੰਨਦੇ ਆ। ਕੀੜਿਆਂ ਦੇ ਭੌਣ ਤੇ ਇਹ ਲੋਕ ਵੀ ਦਾਣੇ ਸਿੱਟ ਕੇ ਆਉਂਦੇ ਆ ਤੇ ਤੁਹਾਨੂੰ ਕੀੜਿਆਂ ਦਾ ਭੌਣ ਸਮਝ ਕੇ ਤੁਹਾਨੂੰ ਦਾਣੇ ਖਿਲਾਰਦੇ ਆ। ਤੀਹ ਕਿਲੋ ਕਣਕ ਦੇ ਨਾਲ ਆ ਜਿਹੜਾ ਕਹਿ ਲੋ ਠੰਡਾਂ ਦਾ ਮਹੀਨਾ ਤਾਂ ਲੰਘ ਜਾਂਦਾ, ਜਿਹਨੂੰ ਆਪਾਂ ਤੇਰ੍ਹਵਾਂ ਮਹੀਨਾ ਕਹਿੰਦੇ ਆ, ਪਰ ਸਾਡੇ ਤੇ ਕਣਕ ਖਾ ਕੇ ਵੀ ਗਰੀਬੀ ਚੱਲਦੀ ਰਹਿੰਦੀ ਆ। ਰਾਜਾ ਵੜਿੰਗ ਜੀ, ਤੀਹ ਕਿਲੋ ਕਣਕ ਨਾਲ ਗੁਜ਼ਾਰੇ ਨਹੀਂ ਹੁੰਦੇ। ਤੁਹਾਡੇ ਕੋਲ ਤਾਂ ਤੀਹ ਕਿਲੋ ਕਣਕ ਵੀ ਨਹੀਂ ਆਉਂਦੀ ਤੇ ਤੁਹਾਡੇ ਕੋਲ ਫਿਰ ਵੀ ਡਿਫੈਂਡਰਾਂ, ਤੁਹਾਡੇ ਕੋਲ ਫਿਰ ਵੀ ਇੰਡੇਵਰਾਂ, ਤੁਹਾਡੀ ਤਾਂ ਕਣਕ ਵੀ ਨਹੀਂ ਆਉਂਦੀ। ਇਸੇ ਕਰਕੇ ਸਾਨੂੰ ਕਣਕ ਨਹੀਂ ਚਾਹੀਦੀ। ਸਾਡੇ ਬੱਚਿਆਂ ਨੂੰ ਜਿਵੇਂ ਤੁਸੀਂ ਰਾਸ਼ਨ ਕਾਰਡ ਬਣਾਏ ਆ ਤੇ ਉਹਨਾਂ ਵਿੱਚ ਪਰਿਵਾਰਾਂ ਦੇ ਨਾਮ ਪਾਏ ਆ, ਉਹਨਾਂ ਰਾਸ਼ਨ ਕਾਰਡਾਂ ਦੇ ਵਿੱਚ ਨੌਕਰੀ ਪਾਓ। ਲੋਕ ਜਦੋਂ ਚਾਲੀ ਹਜ਼ਾਰ ਦੀ ਨੌਕਰੀ ਕਰਦੇ ਹੋਏ ਚਾਰ ਹਜ਼ਾਰ ਰੁਪਈਆ ਬਿਜਲੀ ਬਿੱਲ ਵੀ ਦੇ ਦੇਣਗੇ, ਛੇ ਹਜ਼ਾਰ ਰੁਪਈਏ ਦਾ ਆਟਾ, ਰਾਸ਼ਨ, ਦਾਲ ਵੀ ਲੈ ਆਉਣਗੇ ਔਰ ਉਹ ਦਸ ਹਜ਼ਾਰ ਰੁਪਈਆ ਦਾ ਉਰਾ ਪੂਰਾ ਖਰਚਾ ਕਰਕੇ ਵੀਹ ਹਜ਼ਾਰ ਰੁਪਈਆ ਬੈਂਕ 'ਚ ਜਮ੍ਹਾਂ ਵੀ ਕਰਾਉਣਗੇ। ਪਰ ਲੋਕਾਂ ਨੂੰ ਚੋਗੇ ਤਰ੍ਹਾਂ ਰੱਖਿਆ ਗਿਆ, ਜਿਵੇਂ ਮੁਰਗੀ ਨੂੰ ਚੋਗਾ ਪਾਇਆ ਜਾਂਦਾ। ਇਹ ਸਾਡੀ ਤਰੱਕੀ ਨਹੀਂ ਕਰਾ ਸਕਦੇ ਤੁਸੀਂ ਇਹ ਗੱਲਾਂ ਕਰਕੇ। ਸਾਡੀ ਤਰੱਕੀ ਕਰਾਓ, ਤਰੱਕੀ ਕਿਵੇਂ ਹੋਊਗੀ? ਦੂਜੀ ਗੱਲ ਤੁਸੀਂ ਇਹ ਕੀਤੀ ਆ ਕਿ ਅਸੀਂ ਬੱਸਾਂ ਵੀ ਫ੍ਰੀ ਕਰਤੀਆਂ, ਸਾਡੇ ਪਿਓ ਰੁੱਸ ਗਏ, ਸਾਡੇ ਚਾਚੇ ਰੁੱਸ ਗਏ। ਰਸਾਉਣ ਵਾਲਾ ਕੰਮ ਕਦੇ ਨਾ ਕਰਦੇ। ਤੁਹਾਡੇ ਕੰਮ ਕੀਤੇ ਹੋਏ ਪ੍ਰਾਈਵੇਟ ਬਿਜ਼ਨਸਮੈਨਾਂ ਨੂੰ ਫਾਇਦੇ ਪਹੁੰਚਾ ਰਹੇ ਆ। ਜਾਂ ਫ੍ਰੀ ਕਰਨਾ ਸੀ ਤਾਂ ਕੱਲੀਆਂ ਸਰਕਾਰੀ ਬੱਸਾਂ 'ਚ ਨਹੀਂ, ਪ੍ਰਾਈਵੇਟ ਬੱਸਾਂ 'ਚ ਵੀ ਆਧਾਰ ਕਾਰਡ ਫ੍ਰੀ ਕਰਨਾ ਸੀ, ਸਾਰੀਆਂ ਬੱਸਾਂ 'ਚ ਕਰਨੇ ਸੀ, ਪਰ ਤੁਸੀਂ ਕੱਲੇ ਸਰਕਾਰੀਆਂ 'ਚ ਕੀਤੇ ਆ ਤੇ ਉਹ ਸਰਕਾਰੀ ਬੱਸ 'ਚ ਤੇਲ ਪਵਾਉਣ ਨੂੰ ਕਿਸੇ ਟਾਈਮ ਨੂੰ ਪੈਸਾ ਨਹੀਂ ਰਹਿਣਾ। ਪੀਆਰਟੀਸੀ ਦੇ ਵਿੱਚ ਟਾਇਰ ਪਵਾਉਣ ਨੂੰ ਪੈਸੇ ਨਹੀਂ ਰਹਿਣੇ, ਜਿਹਦੇ ਨਾਲ ਜਿਹੜੀ ਪੀਆਰਟੀਸੀ ਆ ਉਹ ਦਿਨੋਂ ਦਿਨ ਘਾਟੇ 'ਚ ਜਾ ਕੇ ਪੀਆਰਟੀਸੀ ਕਬਾੜ ਚ ਵਿਕੂਗੀ ਤੇ ਸਾਰੇ ਦਾ ਸਾਰਾ ਪੀਆਰਟੀਸੀ ਖਤਮ ਹੋ ਜਾਊਗਾ। ਇਹਦੇ ਵਿੱਚ ਇਹਨਾਂ ਬੀਬੀਆਂ ਦਾ ਨੁਕਸਾਨ ਆ, ਇਹਨਾਂ ਔਰਤਾਂ ਦਾ ਨੁਕਸਾਨ ਆ, ਇਹਨਾਂ ਦਾ ਭਰਾ, ਇਹਨਾਂ ਦਾ ਮੁੰਡਾ, ਇਹਨਾਂ ਦਾ ਭਾਂਜਾ, ਭਤੀਜਾ ਕਦੇ ਡਰਾਈਵਰ ਨਹੀਂ ਲੱਗ ਸਕਦਾ ਸਰਕਾਰੀ, ਕੰਡਕਟਰ ਨਹੀਂ ਲੱਗ ਸਕਦਾ, ਚੈੱਕਰ ਨਹੀਂ ਲੱਗ ਸਕਦਾ। ਇਹਨਾਂ ਵਿੱਚ ਇਹਨਾਂ ਔਰਤਾਂ ਦਾ ਨੁਕਸਾਨ ਆ। ਸ਼ਿੰਦੇ ਦੇ ਪਾਪਾ, ਆਪਣਾ ਪੁੱਤ ਕੰਡਕਟਰ ਲੱਗ ਜੂ, ਕਦੇ ਨਹੀਂ ਲੱਗਣਾ। ਹਾਂ ਹਾਂ ਦੱਸ ਪੂਜਾ ਦੀ ਮੰਮੀ, ਮੁੰਡਾ ਕੀ ਕਰਦਾ? ਮੁੰਡਾ ਕੁਛ ਨਹੀਂ ਕਰਦਾ, ਪੀਆਰਟੀਸੀ ਡਰਾਈਵਰ ਲੱਗਣਾ ਸੀ, ਹੁਣ ਤਾਂ ਘਰੇ ਬਸ ਵਿਹਲਾ ਰਹਿੰਦਾ ਤੇ ਦਿਹਾੜੀ ਕਰਦਾ। ਇਹ ਤੁਹਾਡਾ ਮਹਿਕਮਾ ਖਰਾਬ ਕਰਨ ਦੀ ਗੱਲ ਸੀ। ਪ੍ਰਾਈਵੇਟ ਬੱਸਾਂ ਦਾ ਵੀ ਜਾਂ ਤਾਂ ਕਿਰਾਇਆ ਮਾਫ ਕਰਦੇ, ਇਹਦੇ ਨਾਲ ਤੁਹਾਡੇ ਜਿਹੜੇ ਪ੍ਰਾਈਵੇਟ ਬਿਜ਼ਨਸਮੈਨ ਆ ਬੱਸਾਂ ਵਾਲੇ, ਉਹਨਾਂ ਨੂੰ ਫਾਇਦਾ ਆਉਣ ਵਾਲੇ ਸਮੇਂ ਦੇ ਵਿੱਚ। ਤੇ ਜਿਹੜੇ ਕੋਈ ਅੱਜ ਦੋ ਦੋ ਬੱਸਾਂ ਪਾਈ ਬੈਠੇ ਆ, ਉਹਨਾਂ ਨੇ ਬੱਸਾਂ ਵੀ ਵੇਚ ਦੇਣੀਆਂ ਕਿਉਂਕਿ ਉਹਨਾਂ ਨੂੰ ਘਾਟੇ ਪੈ ਗਏ। ਇਹ ਸੀ ਦੂਜਾ ਨੁਕਸਾਨ। ਤੀਜੀ ਤੁਸੀਂ ਗੱਲ ਕੀਤੀ ਆ ਕਿ ਸਾਡੇ ਵਾਰੀ ਸੋਲਾਂ ਹਜ਼ਾਰ ਰੁਪਇਆ ਸ਼ਗਨ ਸਕੀਮ, ਉਹ ਸ਼ਗਨ ਸਕੀਮ ਜਿਹੜੀ ਸਾਡੀਆਂ ਧੀਆਂ ਨੂੰ ਨੌਕਰੀ ਦੇਣ ਦੀ ਬਜਾਏ ਤੁਸੀਂ ਇੱਕ ਵਾਰੀ ਸ਼ਗਨ ਸਕੀਮ ਦਿੰਦੇ ਆ, ਤੇ ਜੇਕਰ ਉਹਨਾਂ ਨੂੰ ਤੁਸੀਂ ਮੈਂ ਕਹਿੰਦਾ ਚਾਲੀ ਛੱਡੋ ਇੱਕੀ ਹਜ਼ਾਰ ਦੀ ਨੌਕਰੀ ਵੀ ਦਵੋ ਤਾਂ ਦਸਾਂ ਮਹੀਨਿਆਂ ਦਾ ਦੋ ਲੱਖ ਦਸ ਹਜ਼ਾਰ ਬਣਦਾ, ਲਗਭਗ ਢਾਈ ਲੱਖ ਰੁਪਈਆ ਉਹਨਾਂ ਨੂੰ ਸਾਲ ਦੀ ਇਨਕਮ ਬਣਦੀ, ਜੇਕਰ ਉਹਨਾਂ ਨੂੰ ਸ਼ਗਨ ਸਕੀਮ ਦੇਣ ਦੀ ਥਾਂ ਤੇ ਉਹਨਾਂ ਨੂੰ ਨੌਕਰੀ ਦਿਓ। ਪਰ ਤੁਸੀਂ ਨੌਕਰੀ ਨਹੀਂ ਦਿੰਦੇ। ਇਹ ਜਿਹੜੇ ਮੰਤਰੀ ਬੈਠੇ ਆ, ਇਹਨਾਂ ਦੇ ਬੱਚਿਆਂ ਦੇ ਜਦੋਂ ਵਿਆਹ ਹੁੰਦੇ ਆ, ਰਾਜਾ ਜੀ ਤੁਸੀਂ ਵੀ ਇਹਨਾਂ ਦੇ ਰੀਵਨ ਕਟਾਈ ਦਾ ਲੱਖ ਲੱਖ ਰੁਪਈਆ ਹੋ ਜਾਂਦਾ, ਤੇ ਅਸੀਂ ਗਰੀਬ ਲੋਕ ਪੰਜਾਹ ਹਜ਼ਾਰ ਰੁਪਈਏ ਦੇ ਵਿੱਚ ਸਾਦਾ ਵਿਆਹ ਕਰਦੇ ਆ। ਤੁਸੀਂ ਦੱਸੋ ਅਸੀਂ ਕੀ ਵੇਖਿਆ, ਸਾਡੇ ਬੱਚਿਆਂ ਨੇ ਕੀ ਵੇਖਿਆ, ਸਾਡੇ ਦਾਦਿਆਂ ਨੇ ਕੀ ਵੇਖਿਆ? ਰਹਿ ਗਏ ਡਮਰੂ ਵਜਾਉਂਦੇ, ਪੱਲੇ ਕੱਖ ਨਹੀਂ ਆਇਆ ਉਹਨਾਂ ਦੇ। ਤੁਸੀਂ ਸ਼ਗਨ ਸਕੀਮਾਂ ਚ ਉਲਝਾਈ ਫਿਰਦੇ ਆ। ਤੁਸੀਂ ਹਜ਼ਾਰਾਂ ਰੁਪਈਆਂ ਦੀ ਪਲੇਟ ਹੁੰਦੀ ਆ ਪੈਲਸ ਦੇ ਵਿੱਚ, ਤੇ ਜਿੰਨੇ ਦੀ ਤੁਹਾਡੀ ਪੈਲਸ ਦੇ ਵਿੱਚ ਇੱਕ, ਮੈਂ ਕਹਿੰਦਾ ਕਈਆਂ ਦੇ ਵਿਆਹਾਂ ਦੇ ਮੈਂ ਵੇਖਿਆ ਕੰਮ ਸੁਣਿਆ, ਤੇ ਉਹਨੇ 'ਚ ਪੰਜ ਸੱਤ ਪਲੇਟਾਂ 'ਚ ਵਿਆਹ ਕਰ ਦਿੰਦੇ ਆ। ਤੁਸੀਂ ਕੀ ਸਾਡੇ ਨਾਲ ਸਾਬਤ ਕਰਨਾ ਚਾਹੁੰਦੇ ਆ? ਰਾਜਾ ਜੀ, ਇੰਜ ਤਰੱਕੀਆਂ ਨਹੀਂ ਆਉਣੀਆਂ। ਰਹੀ ਗੱਲ ਪੈਨਸ਼ਨ, ਜਿਹੜੀ ਪੈਨਸ਼ਨ ਤੁਸੀਂ ਕਹਿੰਦੇ ਅਸੀਂ ਪੰਦਰਾਂ ਸੌ ਕਰਤੀ ਸੀ, ਅੱਜ ਦੇ ਟਾਈਮ 'ਚ ਮੇਰੇ ਵੀਰ ਚਾਰ ਸੌ ਰੁਪਏ ਨਾਲ ਡੇਲੀ ਦੇ ਦਿਹਾੜੀ ਦਾ ਗੁਜ਼ਾਰਾ ਨਹੀਂ ਹੁੰਦਾ। ਚਾਰ ਸੌ ਰੁਪਏ ਦੇ ਹਿਸਾਬ ਨਾਲ ਜਿਹੜੇ ਬਜ਼ੁਰਗ ਆ, ਜਿਨ੍ਹਾਂ ਦੇ ਬੱਚੇ ਹੈ ਨਹੀਂ ਗੇ, ਉਹਨਾਂ ਦੀ ਤੁਸੀਂ ਚਾਰ ਸੌ ਰੁਪਏ ਦਿਹਾੜੀ ਦੇ ਹਿਸਾਬ ਨਾਲ ਦਸ ਹਜ਼ਾਰ ਰੁਪਏ ਪੈਨਸ਼ਨ ਕਰੋ, ਪਰ ਖਜ਼ਾਨੇ 'ਚ ਕੁਛ ਨਹੀਂ। ਕਰੋਗੇ ਕਿੱਥੋਂ? ਖਜ਼ਾਨਾ ਭਰੋ, ਖਜ਼ਾਨਾ ਭਰੋਗੇ ਕਿੱਥੋਂ? ਦਿਮਾਗ 'ਚ ਕੁਛ ਨਹੀਂ ਤੁਹਾਡੇ। ਖਜ਼ਾਨਾ ਭਰਿਆ ਜਾਊਗਾ ਜਿਸ ਦਿਨ ਸ਼ਰਾਬ ਫੈਕਟਰੀਆਂ ਸਰਕਾਰੀ ਹੋ ਗਈਆਂ, ਸੱਟੇ ਸਰਕਾਰੀ ਹੋ ਗਏ, ਜਿੱਥੋਂ ਕਮਾਈ ਐਮਐਲਏ ਐਮਪੀਆਂ ਨੂੰ ਲੱਖ ਰੁਪਈਆ ਤਨਖਾਹ ਲੈਣ ਵਾਲੇ ਡਿਫੈਂਡਰਾਂ ਰੱਖੀ ਫਿਰਦੇ ਆ। ਰਾਜਾ ਜੀ, ਕਿੱਥੋਂ ਕਮਾਈਆਂ? ਇਹ ਬਿਜ਼ਨਸਮੈਨਾਂ ਨਾਲ ਯਾਰੀਆਂ। ਜੇ ਸਰਕਾਰਾਂ ਸੀਮੈਂਟ ਦੀਆਂ ਫੈਕਟਰੀਆਂ ਸਰਕਾਰੀ ਕਰ ਦਿੰਦੀਆਂ, ਭੱਠੇ ਸਰਕਾਰੀ ਕਰ ਦਿੰਦੀਆਂ, ਠੀਕ ਆ, ਪ੍ਰਾਈਵੇਟ ਵੀ ਚੱਲਣ ਸਰਕਾਰੀ ਵੀ ਚੱਲਣ, ਤਾਂ ਖਜ਼ਾਨੇ ਨੂੰ ਕਮਾਈ ਜਾਣੀ ਸੀ। ਬੂਟਾਂ ਦੀਆਂ ਫੈਕਟਰੀਆਂ ਸਰਕਾਰੀ ਕਰੋ, ਪਰ ਇੱਥੇ ਮੰਤਰੀ ਖੁਦ ਗੁੱਚੀ ਪਾਉਣ ਲੱਗ ਗਏ। ਇਹ ਕੰਮ ਨਹੀਂ ਚੱਲਣੇ ਇੱਥੇ। ਚੱਪਲਾਂ ਦੀਆਂ ਫੈਕਟਰੀਆਂ ਸਰਕਾਰੀ ਕਰੋ, ਕੋਟਾਂ ਦੀਆਂ ਫੈਕਟਰੀਆਂ ਸਰਕਾਰੀ ਕਰੋ, ਹਰ ਚੀਜ਼ ਜਿਹੜੀ ਇੱਥੇ ਚੱਲਦੀ ਆ, ਡੇਅਰੀ ਫਾਰਮ ਸਰਕਾਰੀ ਕਰੋ, ਮੱਛੀ ਪਾਲਣ ਸਰਕਾਰੀ ਕਰੋ, ਖਜ਼ਾਨਾ ਭਰਦਾ ਕਿਉਂ ਨਹੀਂ? ਰੇਤਾ, ਰੇਤ ਮਾਫੀਆ ਚੋਂ ਮੰਤਰੀ ਪੈਸਾ ਕਮਾਉਂਦੇ ਆ, ਇਹ ਰੇਤਾ ਸਰਕਾਰੀ ਕਰੋ। ਸਾਰਾ ਕੁਝ ਹੋ ਸਕਦਾ ਜੇਕਰ ਤੁਹਾਡੀ ਨੀਤ ਹੋਵੇ, ਪਰ ਤੁਹਾਡੀ ਨੀਤ ਨਹੀਂ। ਤੁਸੀਂ ਲੋਕ ਬਿਜ਼ਨਸਮੈਨਾਂ ਨਾਲ ਰਲ ਕੇ ਸਾਡੇ ਘਾਣ ਕਰਦੇ ਆ। ਜੇਕਰ ਸਾਡਾ ਘਾਣ ਕਰੋਗੇ, ਅਸੀਂ ਕਿਵੇਂ ਹੱਸ ਚੰਗੇ ਹੋ ਸਕਦੇ ਆ? ਤੁਸੀਂ ਉਹੀ ਰਾਜਾ ਵੜਿੰਗ ਹੋ ਨਾ ਜਿਹੜੇ ਕਦੇ ਸ਼ਰਾਬ ਫੈਕਟਰੀ ਦੀ ਹਮਾਇਤ ਕਰਦੇ ਸੀ। ਦੱਸੋ, ਤੁਹਾਡੇ ਕੋ ਬਿਆਨ ਜਿਹੜੇ ਉੱਥੇ ਧਰਨਾ ਲਾਈ ਖੜੇ ਸੀ, ਤੁਹਾਡੇ ਉਸ ਬਿਆਨ ਨਾਲ ਜਦੋਂ ਤੁਸੀਂ ਲੋਕਾਂ ਨੂੰ ਬਿਆਨ ਦੇਈ ਜਾਂਦੇ ਸੀ ਸ਼ਰਾਬ ਫੈਕਟਰੀ ਬਾਰੇ, ਤਾਂ ਫਿਰ ਤੁਸੀਂ ਆਪਦੀ ਹਾਈ ਕਮਾਨ ਤੋਂ, ਤੁਸੀਂ ਪੰਜਾਬ ਦੀ ਹਾਈ ਕਮਾਨ ਸੀ, ਪ੍ਰਧਾਨ ਤੁਸੀਂ ਸੀ, ਤਾਂ ਤੁਸੀਂ ਆਪਦੇ ਕਾਂਗਰਸੀਆਂ ਨੂੰ ਕਿਉਂ ਨਾ ਕਿਹਾ ਹੋਊਗਾ ਕਿ ਤੁਸੀਂ ਇਸ ਫੈਕਟਰੀ ਦੇ ਮਸਲੇ ਤੋਂ ਪਾਸੇ ਹੋ ਜਾਓ? ਗੱਲਾਂ ਬਿਜ਼ਨਸਮੈਨਾਂ ਨਾਲ ਯਾਰੀਆਂ ਰਹਿਣਗੀਆਂ ਨਾ ਤੁਹਾਡੀਆਂ, ਅਸੀਂ ਕਦੇ ਕੁਝ ਚੰਗਾ ਨਹੀਂ ਕਰ ਸਕਦੇ। ਫੈਕਟਰੀਆਂ ਸਰਕਾਰੀ ਕਰੋ, ਕੰਪਨੀਆਂ ਸਰਕਾਰੀ ਕਰੋ। ਕਹਿਣ ਨੂੰ ਦੇਸ਼ ਆਜ਼ਾਦ ਹੋਏ ਨੂੰ ਅੱਸੀ ਸਾਲ ਦੇ ਲਗਭਗ ਹੋਣ ਵਾਲੇ ਆ, ਪਰ ਅਫਸੋਸ ਦੀ ਗੱਲ ਇਹ ਆ, ਸਰਕਾਰੀ ਹਸਪੀਟਲਾਂ 'ਚ ਪ੍ਰਾਈਵੇਟ ਕੰਪਨੀ ਦੀਆਂ ਮੈਡੀਸਨ ਵਿਕਦੀਆਂ, ਟੀਕੇ ਪ੍ਰਾਈਵੇਟ ਆ। ਤੁਸੀਂ ਇਹ ਜੜੀਆਂ ਬੂਟੀਆਂ ਦੀਆਂ ਦਵਾਈਆਂ ਦੀਆਂ ਫੈਕਟਰੀਆਂ ਸਰਕਾਰੀ ਕਿਉਂ ਨਾ ਕੀਤੀਆਂ? ਤੁਹਾਡੇ ਕੋਲ ਡਾਕਟਰ ਆ, ਸਰਕਾਰੀ ਡਾਕਟਰ ਆ, ਇੰਜੀਨੀਅਰ ਤੁਹਾਡੇ ਕੋਲ ਆ, ਸਾਰੇ ਸਿਸਟਮ ਸਰਕਾਰੀ ਕਿਉਂ ਨਾ ਹੋ ਗਏ? ਕਿਉਂਕਿ ਤੁਸੀਂ ਪੈਸਾ ਇਕੱਠਾ ਕਰਨ ਵਾਸਤੇ ਆਉਂਦੇ ਆ, ਲੋਕਾਂ ਦਾ ਭਲਾ ਕਰਨ ਵਾਸਤੇ ਨਹੀਂ ਆਉਂਦੇ। ਤੇ ਲੋਕ ਇਹ ਕੀੜਿਆਂ ਦੇ ਭਾਉਣਾ ਜਿਹੜੇ ਮੁੱਠੀ ਦਾਣਿਆਂ ਤੇ ਜਿਹੜੇ ਖੁਸ਼ ਹੋਣ ਵਾਲੇ ਆ, ਤੁਹਾਡਾ ਕਦੇ ਭਲਾ ਨਹੀਂ ਹੋ ਸਕਦਾ। ਤੁਹਾਡੇ ਪੜਦਾਦਿਆਂ ਨੇ ਤੁਹਾਡੇ ਦਾਦਿਆਂ ਦਾ ਬੇੜਾ ਗਰਕ ਕੀਤਾ ਸੀ, ਤੁਹਾਡੇ ਦਾਦਿਆਂ ਨੇ ਤੁਹਾਡੇ ਪਿਓਾਂ ਦਾ ਬੇੜਾ ਗਰਕ ਕੀਤਾ ਸੀ, ਤੁਹਾਡੇ ਪਿਓਾਂ ਨੇ ਤੁਹਾਡਾ ਬੇੜਾ ਗਰਕ ਕੀਤਾ, ਤੁਸੀਂ ਆਪਦੇ ਬੱਚਿਆਂ ਦਾ ਬੇੜਾ ਗਰਕ ਕਰੋਗੇ। ਐਂ ਕੰਮ ਚੱਲਦਾ ਆਉਣਾ, ਤੁਸੀਂ ਕਦੇ ਚੰਗਾ ਨਹੀਂ ਕਰ ਸਕਦੇ। ਕੁਝ ਲੋਕ ਤਾਂ ਪਿੰਡਾਂ 'ਚ ਇਹੋ ਜਿਹੇ ਬੈਠੇ ਆ, ਸਰਕਾਰ ਕਿਹਦੀ ਆਊਗੀ? ਕੀ ਗੱਲ, ਤੇਰੀ ਮਾਸੀ ਦਾ ਪੁੱਤ ਆ ਸਰਕਾਰ 'ਚ? ਸਰਕਾਰ ਕਿਹਦੀ ਆਊਗੀ? ਫਲਾਨਿਆਂ ਦੀ ਆਊਗੀ। ਚਲੋ ਜੇ ਫਿਰ ਉਹਨਾਂ ਦੀ ਹੋਣੀ ਵੋਟ ਉਹਨੂੰ ਪਾਉਂਦੇ। ਤੁਹਾਡੀ ਇੱਕ ਵੋਟ ਪਿੱਛੇ ਬਾਬਾ ਸਾਹਿਬ ਨੇ ਜੋ ਤੁਹਾਡੇ ਵਾਸਤੇ ਕੀਤਾ ਉਹਨਾਂ, ਮੈਂ ਕਹਿੰਦਾ ਪਹਿਲਾਂ ਪਤਾ ਤਾਂ ਕਰੋ। ਤੁਸੀਂ ਫਿਲਮੀ ਐਕਟਿੰਗਾਂ 'ਚ ਰੁੱਝ ਗਏ। ਮੈਂ ਕਹਿੰਦਾ ਰਾਜਾ ਜੀ, ਜਾਂ ਤਾਂ ਪੰਜਾਬ ਦੇ ਵਿੱਚੋਂ ਸਿਗਰਟਾਂ, ਬੀੜੀਆਂ, ਬਿਮਲਾ ਬੰਦ ਕਰੋ ਤੇ ਜਾਂ ਫਿਰ ਫੈਕਟਰੀਆਂ ਸਰਕਾਰੀ ਕਰੋ। ਕਿਉਂ ਕਿਉਂ ਨਹੀਂ ਕਰਦੇ? ਸ਼ਰਾਬ ਦੀ ਬੋਤਲ ਚੋਂ ਕੀ ਮਿਲਦਾ ਕਿਸੇ ਮੰਤਰੀ ਨੂੰ? ਕਿਉਂ ਨਹੀਂ ਉਹ ਕਰਦੇ? ਕੀ ਬੰਦ ਕੀ ਹੋ ਜੂ ਤੁਹਾਡਾ? ਕਿਉਂ ਮੁੱਖ ਮੰਤਰੀ ਕਰੋੜਾਂ ਸੌ ਕਰੋੜ ਰੁਪਈਆ ਮੁੱਖ ਮੰਤਰੀ ਬਣਨ ਵਾਸਤੇ ਬੋਲੀਆਂ ਲਾ ਦਿੰਦੇ ਆ? ਮੈਂ ਤਾਂ ਸੁਣਿਆ ਤੁਹਾਡੀਆਂ ਲੋਕ ਹੀ ਰੌਲਾ ਪਾਉਂਦੇ ਤੁਹਾਡੇ ਮੰਤਰੀ ਮੰਡਲ ਦੇ। ਇਸ ਕਰਕੇ ਸੱਟੇ ਦਾ ਰੌਲਾ ਕਿਸੇ ਮੰਤਰੀ ਨੇ ਨਹੀਂ ਪਾਇਆ, ਕਿਉਂਕਿ ਸਾਰੀ ਸਰਕਾਰ 'ਚ ਚੱਲਦਾ ਏ। ਤੇ ਕਹਿਣ ਦੀਆਂ ਗੱਲਾਂ, ਤੁਸੀਂ ਉਲਝਾਓ ਲੋਕਾਂ ਨੂੰ ਜਿੰਨਾ ਉਲਝਾ ਸਕਦੇ ਆ, ਪਰ ਅੱਜ ਦੀ ਆਖੀ ਯਾਦ ਰੱਖ ਲਓ, ਇਹਨਾਂ ਲੋਕਾਂ ਨੂੰ ਮੈਂ ਨੌਕਰੀ ਵਾਲਾ ਤੇ ਗੱਡੀ ਵਾਲਾ ਕਰਕੇ ਰਹੂੰਗਾ। ਅੱਜ ਨਾ ਲੋਕ ਮੇਰਾ ਸਾਥ ਦੇਣਗੇ, ਕੱਲ ਨਾ ਦੇਣਗੇ, ਪਰ ਕੋਈ ਦਿਨ ਐਸਾ ਆਊਗਾ ਜਿਸ ਦਿਨ ਲੋਕ ਕੋਠੀਆਂ ਕਾਰਾਂ ਦੇ ਮਾਲਕ ਹੋਣਗੇ ਤੇ ਉਸ ਟਾਈਮ ਤੁਸੀਂ ਵਿਸ਼ਵਦੀਪ ਨੂੰ ਯਾਦ ਕਰੋਗੇ ਕਿ ਗੱਲ ਤਾਂ ਸੱਚੀ ਕਹਿੰਦਾ ਹੁੰਦਾ ਸੀ, ਤੇ ਮੈਂ ਸੱਚੀ ਕਹੂੰਗਾ। ਯਾਦ ਰੱਖੋ, ਜਿਸ ਦਿਨ ਲੋਕੋ ਸਿਸਟਮ ਸਰਕਾਰੀ ਹੋ ਗਏ, ਉਸ ਟਾਈਮ ਤੇ ਤੁਹਾਡੇ ਬੱਚੇ ਤੰਦਰੁਸਤ ਹੋ ਸਕਦੇ ਆ। ਨਹੀਂ ਤਾਂ ਵਜਾਉਂਦੇ ਰਹੋ, ਬਸ ਐਂ ਐਂ ਕਰਦੇ ਰਹੋ, ਕੁਛ ਨਹੀਂ ਹੋ ਸਕਦਾ ਤੁਹਾਡਾ, ਕੁਛ ਨਹੀਂ ਹੋ ਸਕਦਾ। ਸਮੁੰਦਰ ਦੇ ਵਿੱਚ ਬਹੁਤ ਸਾਰੀਆਂ ਮੱਛੀਆਂ ਹੁੰਦੀਆਂ ਤੇ ਇੱਕ ਨਹਿਰ ਦੇ ਵਿੱਚ ਚੱਲਦੀ ਮੱਛੀ ਨੂੰ ਫੜ ਕੇ ਰਾਜੇ ਨਾ ਸਮਝੋ ਆਪਦੇ ਆਪ ਨੂੰ। ਇਹ ਯਾਦ ਰੱਖ ਲਓ, ਸਮੁੰਦਰ ਚ ਡਿੱਗੋ, ਵਿੱਚੋਂ ਕੀ ਕੁਛ ਆ, ਉੱਥੇ ਹੀਰੇ ਮੋਤੀ ਸਭ ਕੁਛ ਹੁੰਦਾ। ਤੇ ਉਹ ਸਮੁੰਦਰ ਆ ਰਾਜਨੀਤੀ, ਉਹਦੇ ਵਿੱਚ ਸਾਰਾ ਕੁਛ ਹੁੰਦਾ। ਯਾਦ ਕਰੋ, ਕਿਉਂ ਲੋਕਾਂ ਰਾਜਨੀਤਿਕ ਲੀਡਰਾਂ ਦੀਆਂ ਕਰੋੜਾਂ ਦੀਆਂ ਕੋਠੀਆਂ ਪੈ ਜਾਂਦੀ, ਤਨਖਾਹ ਤੇ ਇਹਨਾਂ ਲੱਖ ਰੁਪਈਆ ਹੁੰਦੀ ਹੈ। ਇਹ ਤੁਹਾਨੂੰ ਸਮਝਣਾ ਪਊਗਾ, ਸਮਝਾਉਂਗਾ, ਯਾਦ ਰੱਖੋ। ਤੇ ਰਾਜਾ ਜੀ, ਇਹਨਾਂ ਲੋਕਾਂ ਦੀ ਤੁਸੀਂ ਜਿਸ ਦਿਨ ਦਿਲ ਤੋਂ ਬਾਂਹ ਫੜ ਲਈ, ਉਸ ਦਿਨ ਤੁਹਾਡੀ ਬਾਂਹ ਮੈਂ ਫੜੂੰਗਾ ਕਿ ਰਾਜਾ ਜੀ ਵਾਕਈ ਬਚਾਓ ਇਹਨਾਂ ਲੋਕਾਂ ਨੂੰ, ਬੇਨਤੀ ਆ। ਪਰ ਕੱਲੀਆਂ ਗੱਲਾਂ ਕਰਕੇ ਰੋ ਰੋ ਕੇ ਹੱਲ ਨਹੀਂ ਹੋਣੇ, ਯਾਦ ਰੱਖੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।